ਤਾਂ ਦਿੱਲੀ ਦੇ ਵਿੱਚ ਧਮਾਕਾ ਹੋਇਆ, ਜਿਸ ਦਾ ਅਸਰ ਬਾਕੀ ਸੂਬਿਆਂ ਦੇ ਉੱਤੇ ਵੀ ਹੁੰਦਾ ਨਜ਼ਰ ਆ ਰਿਹਾ। ਤਾਂ ਅਜਿਹੇ ਦੇ ਵਿੱਚ ਧਮਾਕੇ ਤੋਂ ਬਾਅਦ ਦਿੱਲੀ ਤੋਂ ਇਲਾਵਾ ਦੂਜੇ ਸੂਬਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੀਪੀਜ਼ ਅਤੇ ਐਸਐਸਪੀਜ਼ ਨੂੰ ਚੌਕਸ ਰਹਿਣ ਦੇ ਲਈ ਕਿਹਾ ਗਿਆ ਹੈ। ਦਿੱਲੀ ਧਮਾਕੇ ਤੋਂ ਬਾਅਦ ਪੰਜਾਬ ਪੁਲਿਸ ਵੀ ਚੌਕਸ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਵੇਦਨਸ਼ੀਲ ਥਾਵਾਂ ਦੇ ਉੱਤੇ ਪੁਲਿਸ ਦੀ ਨਫਰੀ ਵਧਾ ਦਿੱਤੀ ਗਈ ਹੈ, ਪੁਲਿਸ ਤਾਇਨਾਤ ਨਜ਼ਰ ਆ ਰਹੀ ਹੈ। ਸ਼ੱਕੀ ਵਾਹਨਾਂ ਦੀ ਚੈਕਿੰਗ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਕ ਪਾਸੇ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਤਰਨਤਾਰਨ ਦੀ, ਤਾਂ ਉੱਥੇ ਪੁਲਿਸ ਦੀ ਨਫਰੀ ਲੱਗੀ ਹੋਈ ਹੈ। ਦੂਜੇ ਪਾਸੇ ਦਿੱਲੀ ਦੇ ਧਮਾਕੇ ਨੇ ਪੰਜਾਬ ਦੇ ਤੱਕ ਇਸ ਦੀ ਆਹਟ ਜਿਹੜੀ ਹੈ ਉਹ ਸੁਣਾ ਦਿੱਤੀ ਹੈ। ਦਿੱਲੀ ਧਮਾਕੇ ਤੋਂ ਬਾਅਦ ਪੁਲਿਸ ਚੌਕਸ, ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਵੇਦਨਸ਼ੀਲ ਥਾਵਾਂ ਦੇ ਉੱਤੇ ਪੁਲਿਸ ਦੀ ਨਫਰੀ, ਤਾਂ ਪੁਲਿਸ ਦੇ ਵੱਲੋਂ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਦੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਿਸੇ ਵੀ ਤਰੀਕੇ ਦਾ ਜਿਹੜੀ ਅਣਗਹਿਲੀ ਹੈ, ਲਾਪਰਵਾਹੀ ਹੈ, ਉਹ ਪੁਲਿਸ ਨਹੀਂ ਵਰਤਣਾ ਚਾਹੁੰਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਰਾਜਧਾਨੀ ਦੇ ਵਿੱਚ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਅਲਰਟ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਸਾਰੇ ਜ਼ਿਲ੍ਹੇ ਪੁਲਿਸ ਹਾਈ ਅਲਰਟ ਦੇ ਉੱਤੇ, ਸੀਪੀਜ਼ ਤੇ ਐਸਐਸਪੀਜ਼ ਨੂੰ ਹਾਈ ਅਲਰਟ ਦੇ ਉੱਤੇ ਰੱਖਿਆ ਗਿਆ ਹੈ। ਤਾਂ ਇਸ ਵਕਤ ਪੁਲਿਸ ਦੀਆਂ ਟੀਮਾਂ ਪੰਜਾਬ ਦੇ ਚੱਪੇ ਚੱਪੇ ਦੇ ਉੱਤੇ ਤੈਨਾਤ। ਤਾਂ ਇੱਕ ਪਾਸੇ ਜ਼ਿਮਨੀ ਚੋਣ, ਉੱਥੇ ਵੀ ਨਜ਼ਰ ਬਣਾਈ ਹੋਈ ਹੈ, ਦੂਜੇ ਪਾਸੇ ਧਮਾਕੇ ਤੋਂ ਬਾਅਦ ਪੁਲਿਸ ਦੇ ਵੱਲੋਂ ਹਰ ਜਗ੍ਹਾ ਦੇ ਉੱਤੇ ਚੈਕਿੰਗ ਸ਼ੁਰੂ ਕੀਤੀ ਗਈ ਹੈ। RED ਅਲਰਟ ਦੇ ਉੱਤੇ ਪੰਜਾਬ ਦੇ ਸਾਰੇ ਜ਼ਿਲ੍ਹੇ ਰੱਖੇ ਗਏ ਨੇ।
ਨੂੰ ਲੈ ਕੇ ਮੋਹਾਲੀ ਦੇ ਫੇਸ 3-5 ਦੀ ਲਾਈਟਾਂ ਤੇ ਸਪੈਸ਼ਲ ਨਾਕਾ ਲਾਇਆ ਗਿਆ, ਕੀ ਕਹੋਗੇ?
ਇਹ ਜੀ ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਸੀ ਕਿ ਅੱਜ ਦੀ ਰਾਤ due to high threat perception ਸਾਡੀ ਸਾਰੀ ਜਿਹੜੀ ਪੁਲਿਸ ਆ ਉਹ ਮੁਸਤੈਦ ਰਹੇਗੀ। ਵੱਖ-ਵੱਖ ਜਗ੍ਹਾ ਤੇ ਆਪਾਂ ਨਾਕੇ ਲਾਏ ਆ, ਜਿੰਨੀਆਂ ਵੀ ਮਾਰਕੀਟਸ ਹੈ, ਕਰਾਊਡਡ ਪਲੇਸਿਸ ਹੈ, ਸਰਕਾਰੀ ਬਿਲਡਿੰਗ ਹੈ, ਬੱਸ ਸਟੈਂਡ ਹੈ, ਜਿੰਨੇ ਵੀ ਸ਼ੱਕੀ ਵਹੀਕਲ ਸਾਨੂੰ ਦਿਖਦੇ ਹੈ, ਸ਼ੱਕੀ ਬੰਦੇ ਦਿਖਦੇ ਹੈ, ਉਹਨਾਂ ਸਾਰਿਆਂ ਦੀ ਆਪਾਂ ਥਰਲੀ ਚੈਕਿੰਗ ਕਰਾਂਗੇ। ਤੇ ਅੱਜ ਸਾਡਾ ਸਾਰੀ ਰਾਤ ਡੋਮੀਨੇਸ਼ਨ ਕਰਨ ਦਾ ਪਲਾਨ ਹੈ। ਤੇ ਮੈਂ ਆਮ ਲੋਕਾਂ 'ਚ ਵੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਸਾਡੀ ਸਾਰੀ ਪੰਜਾਬ ਦੀ ਪੁਲਿਸ, ਮੋਹਾਲੀ ਪੁਲਿਸ ਮੁਸਤੈਦ ਹੈ ਤੇ ਆਪਾਂ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਵਾਪਰਨ ਨਹੀਂ ਦੇਵਾਂਗੇ।
ਸਰ ਹੁਣ
ਦਿੱਲੀ ਬੰਬ ਬਲਾਸਟ ਦੇ ਬਾਅਦ ਲਗਾਤਾਰ ਜਿੱਥੇ ਪੂਰੇ ਪੰਜਾਬ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ, ਉੱਥੇ ਬਰਨਾਲਾ ਵੀ ਦਿਖਾਵਾਂਗੇ। ਬਰਨਾਲਾ ਵਿੱਚ ਵੀ ਹਾਈ ਅਲਰਟ ਦਾ ਅਸਰ ਦੇਖਣ ਨੂੰ ਮਿਲ ਰਿਹਾ। ਬਰਨਾਲਾ ਪੁਲਿਸ ਵੱਲੋਂ ਵੱਖ-ਵੱਖ ਨਾਕੇ ਲਗਾਏ ਗਏ ਨੇ। ਸਾਡੇ ਨਾਲ ਡੀਐਸਪੀ ਸਤਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਕਿਸ ਲੈਵਲ ਤੇ ਅੱਜ ਜਿਹੜੇ ਨਾਕੇ ਲਗਾਏ ਗਏ ਨੇ, ਕਿਸ ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਮਾਣਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਤੇ ਸਾਰੇ ਹੀ ਪੰਜਾਬ ਦੇ ਵਿੱਚ ਜਿਹੜਾ ਸਪੈਸ਼ਲ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਅਧੀਨ ਸਾਡੇ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਦੇ ਹੁਕਮਾਂ ਦੇ ਉੱਤੇ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ 14 ਦੇ ਕਰੀਬ ਨਾਕੇ ਜਿਹੜਾ ਵੱਡੇ ਪੱਧਰ ਤੇ ਲਗਾਏ ਗਏ ਨੇ, ਤਾਂ ਜੋ ਜਨਤਾ ਦੇ ਵਿੱਚ ਜਿਹੜੀ ਹੈ ਅਮਨ ਸੁਰੱਖਿਆ ਦੀ ਭਾਵਨਾ, ਉਹਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕਿਸੇ ਵੀ ਮਾੜੇ ਅਨਸਰ ਨੂੰ ਕੋਈ ਵੀ ਇਹੋ ਜਿਹੀ ਘਟਨਾ ਅੰਜਾਮ ਨਾ ਦਿੱਤੀ ਜਾਣ ਜਾਵੇ ਜਿਹਦੇ ਨਾਲ ਕਿ ਪਬਲਿਕ ਦੇ ਵਿੱਚ ਕੋਈ ਡਰ ਦਾ ਮਾਹੌਲ ਪੈਦਾ ਹੋਵੇ।
ਦਿੱਲੀ ਧਮਾਕੇ ਦੇ ਬਾਅਦ ਲਗਾਤਾਰ ਜਿੱਥੇ ਪੰਜਾਬ ਸਟੇਟ ਜਿਹੜੀ ਬਾਰਡਰ ਏਰੀਆ ਮੰਨਿਆ ਜਾਂਦਾ, ਉੱਥੇ ਅੱਜ ਹਾਈ ਅਲਰਟ ਜਾਰੀ ਦੇਖਣ ਨੂੰ ਮਿਲ ਰਿਹਾ। ਪਰ ਉੱਥੇ ਸ਼ਹਿਰ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਇਸ ਨੂੰ ਦੇਖਿਆ ਜਾ ਰਿਹਾ। ਸਰ, ਅੱਜ ਜਿਵੇਂ ਦਿੱਲੀ ਧਮਾਕੇ ਦੇ ਬਾਅਦ ਅੱਜ ਪੂਰੀ ਬਰਨਾਲਾ ਪੁਲਿਸ ਵੀ ਨਾਕੇ ਤੇ ਮੌਜੂਦ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਜਿਹੜਾ ਦਿੱਲੀ ਬੰਬ ਬਲਾਸਟ ਹੋਇਆ, ਉਹ ਬਹੁਤ ਵੱਡੀ ਤੇ ਮਾੜੀ ਘਟਨਾ, ਮੰਦਭਾਗੀ ਹੈ। ਉਹਨੂੰ ਲੈ ਕੇ ਅਸੀਂ ਪੰਜਾਬ 'ਚ ਬਰਨਾਲੇ 'ਚ ਖੜ੍ਹੇ ਹਾਂ। ਬਰਨਾਲੇ ਦੀ ਜਿਹੜੀ ਪੁਲਿਸ ਹੈ, ਮਤਲਬ ਕਿ ਉਹ ਬਹੁਤ ਜ਼ਿਆਦਾ ਤਾਇਨਾਤ ਹੈ ਅਤੇ ਇਕੱਲੀ ਇਕੱਲੀ ਗੱਡੀ, ਇਕੱਲਾ ਇਕੱਲਾ ਬਾਈਕ, ਜਿਹੜੇ ਸ਼ੱਕੀ ਲੋਕ ਆ ਉਹਨਾਂ ਨੂੰ ਚੈੱਕ ਕਰੀ ਹੈ। ਸਾਡੇ ਡੀਐਸਪੀ ਬਰਨਾਲਾ ਸਤਵੀਰ ਸਿੰਘ ਬੈਂਸ ਖੜ੍ਹੇ ਨੇ, ਐਸਐਚਓ ਖੜ੍ਹੇ ਨੇ, ਕਈ ਸ਼ਹਿਰ 'ਚ ਨਾਕੇ ਲਾਏ ਨੇ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਮ ਦਾ ਮਾਹੌਲ ਹੈ। ਇਕੱਲੀ ਇਕੱਲੀ ਦੁਕਾਨ।